ਦੇਵੀ ਕੀ ਜੈ! ਸ਼ੈਤਾਨਾਂ ਦੀ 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 ਦੇਵੀ।
ਹੇ ਸ਼ੈਤਾਨਾਂ ਦੀ ਦੇਵੀ, ਮੈਂ ਤੇਰੀ 100 ਸਾਲ ਭਗਤੀ ਕਰਦਾ ਰਿਹਾ, ਪਰ ਤੂੰ ਮੈਨੂੰ ਕਦੇ ਸ਼ਕਤੀ ਨਹੀਂ ਦਿੱਤੀ। ਜੇ ਅੱਜ ਵੀ ਤੂੰ ਮੈਨੂੰ ਸ਼ਕਤੀ ਨਾ ਦਿੱਤੀ, ਮੈਂ ਇਸੇ ਅੱਗ 'ਚ ਭਸਮ ਹੋ ਜਾਣਾ।
ਮੈਂ ਸ਼ੈਤਾਨਾਂ ਦੀ ਦੇਵੀ। ਦੱਸ ਪੁੱਤਰ, ਤੇਰੀ ਕੀ ਇੱਛਾ ਏ? ਹੁਣੇ ਤੇਰੀ ਇੱਛਾ ਪੂਰੀ ਕਰ ਦੂੰਗੀ ਮੈਂ।
ਹੇ ਸ਼ੈਤਾਨਾਂ ਦੀ ਦੇਵੀ, ਮੈਨੂੰ ਇੰਨੀਆਂ ਸ਼ਕਤੀਆਂ ਦੇ ਜਿਹਦੇ ਨਾਲ ਮੈਂ ਦੁਨੀਆ ਤੇ ਰਾਜ ਕਰ ਸਕਾਂ।
ਹੇ ਪੁੱਤਰ, ਇਹ ਜਿਹੜਾ ਥੱਲੇ ਬਿਸਕੁਟਾਂ ਦਾ ਪੈਕਟ ਪਿਆ ਏ, ਇਹਦੇ ਵਿੱਚ 100 ਸਾਲ ਦਾ ਰਾਜ ਏ। ਇਹ ਤੂੰ ਖਾਏਂਗਾ ਤੇ ਤੂੰ ਹਰੇਕ ਹੀ ਮੁਲਕ ਤੇ, ਹਰੇਕ ਹੀ ਦੁਨੀਆ ਤੇ ਆਪਣਾ ਸ਼ੈਤਾਨ ਦਾ ਰਾਜ ਪੈਦਾ ਕਰ ਸਕਦਾ ਏ।
ਜੈ ਸ਼ੈਤਾਨਾਂ ਦੀ ਦੇਵੀ, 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 ਜੈ।
ਪੁੱਤਰ, ਇਹ ਬਿਸਕੁਟ ਜੇ ਤੁਸੀਂ ਨਹਾਉਣ ਤੋਂ ਬਿਨਾਂ ਖਾਧੇ ਤੇ ਫਿਰ ਤੁਹਾਨੂੰ ਇੱਕ ਵੀ ਸ਼ਕਤੀ ਨਹੀਂ ਮਿਲਣੀ।
ਜੋ ਹੁਕਮ ਸ਼ੈਤਾਨਾਂ ਦੀ ਦੇਵੀ, ਇਹ ਬਿਸਕੁਟ ਅਸੀਂ ਨਹਾ ਕੇ ਹੀ ਖਾਵਾਂਗੇ। ਹੇ ਮੇਰੇ ਚੇਲਿਓ, ਪਹਿਲੇ ਤੁਸੀਂ ਪੰਜੇ ਜਾਣੇ ਨਹਾਓ, ਮੈਂ ਇਹਨਾਂ ਸ਼ਕਤੀ ਵਾਲੇ ਬਿਸਕੁਟ ਦਾ ਧਿਆਨ ਰੱਖਦਾ ਤੇ ਫਿਰ ਮੈਂ ਨਹਾਉਂਗਾ ਤੇ ਤੁਸੀਂ ਪੰਜੇ ਜਾਣੇ ਇਹਦਾ ਧਿਆਨ ਰੱਖਿਓ।
ਠੀਕ ਆ। ਚਲੋ ਓਏ, ਤੁਸੀਂ ਓਨਾ ਤੱਕ ਨਹਾਓ, ਮੈਂ ਬਾਥਰੂਮ ਕਰਕੇ ਆਇਆ ਜੀ।
ਠੀਕ ਆ।
ਜੇ ਮੈਂ ਸਾਰੇ ਬਿਸਕੁਟ ਚੁੱਕ ਕੇ ਖਾ ਲਾਂ ਤੇ ਸਾਰੀਆਂ ਸ਼ਕਤੀਆਂ ਮੇਰੇ 'ਚ ਆਉਣਗੀਆਂ ਤੇ ਇਹ ਮੇਰੇ ਥੱਲੇ ਕੰਮ ਕਰਨਗੇ ਤੇ ਮੈਂ ਦੁਨੀਆ ਤੇ ਰਾਜ ਕਰੂੰਗਾ। ਪਹਿਲਾਂ ਤਾਂ ਮੈਂ ਉਹ ਬੰਦੇ ਲੱਭਦਾ ਜਿਹੜੇ ਮੈਨੂੰ ਬਿਸਕੁਟ ਚੁੱਕ ਕੇ ਲੈ ਕੇ ਦੇਣ। ਉਹਨਾਂ ਨੂੰ ਕੀ ਪਤਾ ਇਹ ਬਿਸਕੁਟ ਜਾਦੂ ਵਾਲੇ ਆ। ਜੇ ਇੱਕ ਵਾਰੀ ਮੇਰੇ ਹੱਥ ਬਿਸਕੁਟ ਲੱਗ ਗਏ ਤੇ ਮੈਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ ਰਾਜ ਕਰਨ ਤੋਂ।
ਅਮੇਜ਼ਿੰਗ!
لگدا نہا کے چل گئے آ۔ ہن میں بندے لبھدا واں جیہڑے مینوں بسکٹ لے کے دے سکن۔ یار، ایداں دے بندے کتھوں لبھاں میں دو؟ کتھوں ملن گے بندے مینوں؟ اوہ بیٹھے دو بندے، اودھر جانا، اوہناں نوں پچھدا۔ استاد، مینوں دو بندے چاہیدے آ جیہڑا میرا کم کر سکن۔
آ جا، کوئی نئیں، ایتھے بہہ کے گل کردے آں۔
چلو۔ جے تسیں میرا کم کر دیو گے نا، میں تہانوں 50,000 روپیہ دؤں گا۔
تے تیرا کم کی آ؟
اوتھے نا بسکٹ پئے آ، اوہ چک کے لیاؤ تسیں۔
بس؟
ہاں۔
ایہہ تاں کھبے ہتھ دا کھیڈ آ۔
کوئی نئیں، کم کر دیو بس میرا تسیں۔ تہانوں 50,000 روپیہ مل جوگا۔
ٹھیک۔
اوئے، اوتھے اوتھے کری جاندے، جگہ دسو کیہڑی آ؟
ਟੈਂਗੇ ਜਾਦੂਗਰ ਦਾ ਘਰ। او میری گل سن لو، جے تسیں اوتھے دوویں جنے پھڑے گئے نا، تے میرا ناں نئیں لینا، ٹھیک جے؟
ٹھیک۔
اک آہ گلی پیندی جے اوہدے گھر نوں، تے اک اوہ گلی پیندی جے۔ اوہ گلی تھانی زیادہ خطرہ وا، ایہہ گلی تھانی خطرہ نئیں ہیگا۔
سیکیورٹی جاری اودھر آ۔
ہاں جی۔
تے ایدھر سیکیورٹی ہیگی۔
تسیں 1 منٹ ایتھے کھلوو، میں تہانوں اک چیز لیا کے دینا۔
ایہہ کی آ؟
ایہہ بوٹی آ بے ہوش کرن والی۔ اوہناں لاگے دفا دیو تے اوہ سارے بے ہوش ہونے تے
ٹھیک اے۔ آہ اوتھے رکھ لے۔
میں چلا جے، تسیں آہ گلی تھانی آ جائیو۔
بڑا ٹائم لا کے آئے جے۔
اوتھے ٹینکی چ پانی گھٹ گیا۔
چل ٹھیک آ، ہن میں نہا کے آؤنا، تسیں تیار رکھیو، جدوں میں نہا کے آؤں گا فیر آپاں اکٹھے کھانے آں۔
ٹھیک آ۔ ٹھیک آ۔ اوئے، تسیں سارے بہہ جاؤ تے بسکٹاں دا دھیان رکھیو۔
ٹھیک آ۔
بہہ جاؤ، بہہ جاؤ۔
اوہ ویکھ لا، جادوگر نئیں ہیگا، سارے چیلے ای تے لگے دفا دی اوہناں دے۔
ਲੱਗਦਾ ਆ ਗਏ ਆ।
ਜੈ ਸ਼ੈਤਾਨਾਂ ਦੇਵੀ, ਜੈ ਸ਼ੈਤਾਨਾਂ ਦੇਵੀ।
ਜੈ ਸ਼ੈਤਾਨਾਂ ਦੇਵੀ।
ਤੁਹਾਡਾ ਕਿੱਥੇ ਗਿਆ ਜਾਦੂਗਰ ਓਏ? ਚਲੋ ਆ ਮੱਥਾ ਟੇਕ ਕੇ।
ਜੈ ਸ਼ੈਤਾਨਾਂ ਦੇਵੀ।
ਓਏ, ਇਹ ਬਿਸਕੁਟ ਗੱਲ ਕਰਦਾ ਸੀ?
ਆਹੋ, ਇਹੋ ਬਿਸਕੁਟ।
ਕਿੱਥੇ ਚੁੱਕੇ ਫਿਰ ਤੋਂ ਬਾਹਰੋਂ ਛੇਤੀ। ਯਾਰ, ਹੈਗੇ ਤੇ ਬਿਸਕੁਟ ਹੀ ਆ। ਉਹਦਾ ਸਾਰਾ 50 ਰੁਪਏ ਦੇਣ ਡਿਆ।
ਪਤਾ ਨਹੀਂ।
ਲੈ, ਉਹ ਆ ਹੀ ਗਿਆ ਈ।
ਲਿਆਓ ਇੱਧਰ, ਮੇਰੀ ਅਮਾਨਤ ਫੜਾਓ।
ਤੇ ਸਾਡੇ ਪੈਸੇ?
ਤੁਹਾਡੇ ਅਕਾਊਂਟ 'ਚ ਪਾ ਤੇ ਆ, ਮੇਰੀ ਚੈੱਕ ਕਰ ਲਓ ਭਾਵੇਂ।
ਕੰਮ ਹੋਰ ਗਾਂਹ ਦੱਸ ਦੀਂ ਫਿਰ।
ਕੋਈ ਨਹੀਂ, ਦੱਸ ਦੂੰ ਮੈਂ।